ਇੱਕ ਦਾਇਆ ਦਾਇਆ ਬੜਿਆਂ ਭਾਗਾਂ ਜਨਮ ਪਾਇਆ, ਬਚਪਨ ਖੇਲਾਂ ਵਿੱਚ ਗਵਾਇਆ, ਰਾਮ ਕਿਹੜੇ ਵੇਲੇ ਜਪਣਾ। ਪਿਆਰੀਏ ਰੂਹੇ ਨੀ ਵਾਹਿਗੁਰੂ ਕਿਹੜੇ ਵੇਲੇ ਜਪਣਾ। ਪਿਆਰੀਏ ਰੂਹੇ ਨੀ ਸਤਨਾਮ ਕਿਹੜੇ ਵੇਲੇ ਜਪਣਾ। ਦੋ ਦਾਇਆ ਵੀ ਜਵਾਨੀ ਵਿਸ਼ਿਆਂ ਦੇ ਵਿੱਚ ਜੀ, ਉਹ ਬੰਦਿਆ ਐਸ ਬਥੇਰੀ ਕੀ, ਰਾਮ ਕਿਹੜੇ ਵੇਲੇ ਜਪਣਾ। ਪਿਆਰੀਏ ਰੂਹੇ ਨੀ ਰਾਮ ਕਿਹੜੇ ਵੇਲੇ ਜਪਣਾ। ਭਾਜੀ, ਦੋ ਹਜ਼ਾਰ ਦਾ ਪਾ ਦੇ।
ਦੋ ਹਜ਼ਾਰ ਦਾ, ਠੀਕ ਹੈ ਜੀ। ਲਓ ਭਾਜੀ, ਪਾ ਦਿੰਦੇ ਆ। ਢੱਕਣ ਖੋਲ ਦਿਓ ਭਾਜੀ।
ਦਸ ਘੰਟੇ ਕੁ ਤੱਕ ਪਹੁੰਚ ਜਾਣਾ ਮੈਂ।
ਭਾਈ, ਤਿੰਨ ਹਜ਼ਾਰ ਦਾ ਪੈ ਗਿਆ ਜੀ।
ਇੱਕ ਮਿੰਟ, ਮੈਂ ਤਾਂ ਯਾਰ ਦੋ ਦਾ ਕਿਹਾ ਸੀ ਤੈਨੂੰ।
ਭਾਜੀ, ਗਲਤੀ ਨਾਲ ਪੈ ਗਿਆ ਜੀ।
ਚੱਲ ਕੋਈ ਗੱਲ ਨਹੀਂ। ਇੱਕ ਮਿੰਟ। ਯਾਰ, ਮੇਰਾ ਨਾ ਪਰਸ ਘਰ ਰਹਿ ਗਿਆ ਵਾ।
ਭਾਜੀ, ਪੇਟੀਐਮ ਕਰ ਦਿਓ।
ਯਾਰ, ਪੇਟੀਐਮ ਮੈਂ ਨਾ ਨਵਾਂ ਫੋਨ ਲਿਆ, ਇਹ ਚ ਪੇਟੀਐਮ ਚਲਾਇਆ ਨਹੀਂਗਾ। ਤੂੰ ਇਦਾਂ ਕਰ, ਮੇਰੇ ਨਾਲ ਚੱਲ, ਮੈਂ ਤੈਨੂੰ ਤਿੰਨ ਹਜ਼ਾਰ ਰੁਪਈਆ ਦੇਣਾ, ਸੌ ਦੋ ਸੌ ਵੱਧ ਦੇ ਦਾਂਗਾ। ਆ ਜਾ ਮੇਰਾ ਭਰਾ।
ਦੋ ਮਿੰਟ ਖਿਆਲ ਰੱਖਿਓ, ਆਇਆ ਮੈਂ ਪੈਸੇ ਲੈ ਕੇ।
ਭਾਜੀ, ਉਹ ਟਾਇਰ 'ਚ ਦੇਖੀ ਹਵਾ ਘਟੀ ਹੈ ਕਿ ਪੈਂਚਰ ਹੋ ਗਿਆ? ਜਾਈ ਮੇਰਾ ਭਰਾ, ਦੇਖੀ।
ਦੇਖਦਾ ਭਾਜੀ।
有人，
ਹਜ਼ਾਰ ਦਾ ਮੈਂ ਇਹਨੂੰ ਚੂਨਾ ਲਾਉਣ ਨੂੰ ਫਿਰਦਾ ਸੀ, ਇਹ ਤਾਂ ਪੰਜ ਹਜ਼ਾਰ ਦਾ ਹੱਥ ਵੀ ਮੇਰਾ ਲੈ ਗਿਆ।
ਬਾਪੂ।
ਆ ਲੈ, ਆ ਜਾ, ਆ ਜਾ। ਆ ਗਿਆ ਆ, ਕਰ ਇੰਨੀ ਕਾਰਡ ਠੀਕ ਕਰ ਰਹੀ।
ਮੈਂ ਤੇ ਆਪ ਬਾਪੂ ਤੇਰੇ ਨਾਲ ਗੱਲ ਕਰਨ ਆਇਆ ਵਾਂ। ਤੂੰ ਮੇਰਾ ਬੇੜਾ ਗਰਕ ਕਰਕੇ ਰੱਖ ਦਿੱਤਾ ਵਾ। ਜਦੋਂ ਤੂੰ ਉੱਥੇ ਵੇਖਣ ਗਿਆ ਮੇਰੀ ਵਹੁਟੀ ਤੇ ਤੈਨੂੰ ਉਹਨਾਂ ਨੇ ਫੁੱਲੀਆਂ ਪਾਤੀਆਂ ਵੀ ਕੁੜੀ ਇੱਕ ਅੱਖ ਨਾਲ ਵੇਖੂਗੀ, ਤੁਹਾਡੇ ਸਾਰੇ ਜੀਆਂ ਦੀ ਸੇਵਾ ਕਰੇਗੀ।
ਅਸੀਂ ਤੇਰਾ ਭਲਾ ਹੀ ਕੀਤਾ, ਵਿਆਹ ਕਰਕੇ ਕੋਈ ਮਾੜੀ ਗੱਲ ਤੇ ਨਹੀਂ ਕੀਤੀ।
ਤੁਸੀਂ ਮੈਨੂੰ ਤਾਂ ਪੁੱਛਿਆ ਨਹੀਂ ਹੈਗਾ।
ਕੁੜੀ ਵਾਲੇ ਨੇ ਕਿਹਾ ਸੀ ਤੁਹਾਡੇ ਸਾਰੇ ਟੱਬਰ ਦੀ ਸੇਵਾ ਕਰੂਗੀ ਤੇ ਇੱਕ ਅੱਖ ਨਾ ਦੇਖੂਗੀ।
ਸਵਾਹ ਸੇਵਾ ਕਰੂਗੀ। ਉਹ ਤਾਂ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਾ ਉਹਦੀ ਅੱਖ ਹੀ ਇੱਕ ਆ।
有人，
cooler ਵੀ ਬੰਦ ਹੋ ਗਿਆ, ਪੱਖਾ ਵੀ ਬੰਦ ਹੋ ਗਿਆ।
ਭਗਤਾ, ਕੀ ਗੱਲ ਹੋ ਗਈ? ਪੱਖਾ ਬੰਦ ਹੈ ਯਾਰ, ਕੂਲਰ ਹੀ ਬੰਦ ਹੈ?
ਹਾਂ, ਬੰਦ ਹੋ ਗਿਆ, ਚੱਲਦਾ।
ਮੈਂ ਮੇਨ ਸੁੱਚ ਦੇਖ ਕੇ ਆਇਆ ਯਾਰ।
ਛੋਟੂ ਨੂੰ ਕਰੰਟ ਪੈ ਗਿਆ। ਉਹ ਕੀ ਹੋ ਗਿਆ, ਕੀ ਹੋ ਗਿਆ? ਕਰੰਟ ਪੈ ਗਿਆ, ਕਰੰਟ ਪੈ ਗਿਆ। ਇੱਥੇ ਬੈਠ, ਇੱਥੇ ਬੈਠ।
ਉਹ ਭਗਤਿਆ, ਕੀ ਗੱਲ ਹੋ ਗਈ ਛੋਟੂ ਨੂੰ?
ਯਾਰ, ਇਹਨੂੰ ਕਰੰਟ ਪੈ ਗਿਆ ਜੀ।
ਓਹੋ, ਬਹੁਤ ਮਾੜੀ ਗੱਲ ਹੋਈ ਯਾਰ। ਏਦਾਂ ਕਰੋ, ਇਹਦੇ ਤੇ ਮਿੱਟੀ ਪਾਓ।
ਭਾਜੀ, ਮਾੜੀ ਚੰਗੀ ਗੱਲ ਤੇ ਤੇ ਕਹਿ ਦਈਦਾ ਮਿੱਟੀ ਪਾਓ, ਤੇ ਹੁਣ ਆ ਮਾੜੇ ਬੰਦੇ ਤੇ ਵੀ ਮਿੱਟੀ ਪਾਓ।
有人。